ਆਹ ਝੁੱਡੂ ਦਾਸ ਨੇ ਕਮੈਂਟ ਕਰਿਆ ਕਿ ਸਾਲਿਆ ਤੂੰ ਵੀ ਇਹਨਾਂ ਤੋਂ ਘੱਟ ਨੀਗਾ। ਖੜ ਜਾ ਕੇ ਪੁੱਤ, ਤੈਨੂੰ ਤਾਂ ਮੈਂ ਹੁਣੀ ਦੱਸਦਾ। ਮੈਂ ਤੁਹਾਨੂੰ ਕਿੰਨੇ ਵਾਰੀ ਕਿਹਾ ਕਿ ਤੁਸੀਂ ਮੈਥੋਂ ਬਚ ਕੇ ਰਿਹਾ ਕਰੋ, ਬਚ ਕੇ, ਕਿਉਂਕਿ ਤੁਹਾਨੂੰ ਨਹੀਂ ਪਤਾ ਮੈਂ ਮਾੜੇ ਬੰਦੇ ਦੇ ਤਾਂ ਭੈਣ ਚੋ ਚੱਤੜ ਪਾੜ ਦਿੰਨਾ। ਹੋਰ ਸੁਣਾਓ ਮਿੱਤਰੋ, ਕੀ ਹਾਲ ਚਾਲ ਹੈ? ਉਮੀਦ ਕਰਦੇ ਕਿ ਸਾਰੇ ਵਧੀਆ ਹੋਣਗੇ। ਅੱਜ ਤੁਹਾਡਾ ਭਰਾ ਇੰਨੀ ਖਤਰਨਾਕ ਵੀਡੀਓ ਲੈ ਕੇ ਆਇਆ ਨਾ ਕਿ ਅੱਜ ਦੀ ਵੀਡੀਓ ਦੇ ਐਂਡ ਤਾਈਂ ਦੇਖਦੇ ਰਹੋ। ਅੱਜ ਦੀ ਵੀਡੀਓ ਦੇ ਵਿੱਚ ਭੈਣ ਚੋ ਇੰਸਟਾਗ੍ਰਾਮ ਦੇ ਮੇਨ ਮੇਨ ਸਟਾਰ ਸਟਾਰ ਕੱਲੇ ਚੱਕ ਕੇ ਲਿਆਂਦੇ, ਤੇ ਬਸ ਐਂਡ ਤੱਕ ਬਣੇ ਰਹੋ। ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਨਾ, ਤਾਂ ਲਾਈਕ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਤੁਹਾਨੂੰ ਨਹੀਂ ਪਤਾ, ਮੈਂ ਗੱਲ ਪਹਿਲਾਂ ਵੀ ਦੱਸੀ ਹੈ ਤੇ ਹੁਣ ਫੇਰ ਦੱਸ ਦੇਣਾ, hharman ਤੇ ਕਮਲ ਕੌਰ ਭਾਬੀ ਜੀ ਕਦੇ ਕਦੇ ਮਿਲਦੇ ਆ ਦੇਖਣ ਨੂੰ। ਤਾਂ ਆਓ ਯਾਰ, ਬਿਨਾਂ ਟਾਈਮ ਵੇਸਟ ਕਰੇ ਅੱਜ ਦੀ ਵੀਡੀਓ ਸਟਾਰਟ ਕਰਦੇ ਹਾਂ ਤੇ let's go. ਤੇ ਕੰਨਾਂ 'ਚ ਹੈੱਡਫੋਨ ਲਾ ਲਿਓ, ਕਿਉਂਕਿ ਤੁਹਾਨੂੰ ਨਹੀਂ ਪਤਾ ਆਪਣੀ ਸੇਫਟੀ ਜ਼ਰੂਰੀ ਹੈ।
बात तो सही है।
ਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ। ਆ ਤੁਸੀਂ ਦੇਖ ਲਓ ਪਹਿਲਾਂ, ਅ, ਇਹਦੇ ਤੇ ਆਪਾਂ ਫਿਰ ਚਰਚਾ ਕਰਾਂਗੇ, ਪਹਿਲਾਂ ਤੁਸੀਂ ਵੀਡੀਓ ਦੇਖੋ।
ਹਾਂਜੀ ਹਾਂਜੀ, ਬਸ ਬਸ, ਕੋਈ ਨਹੀਂ, ਛੱਡ ਦੋ, ਛੱਡ ਦੋ। ਕੀ ਨਾਂ ਜੀ ਤੁਹਾਡਾ? ਹੈਂ? ਅੱਛਾ ਜੀ, ਇਹ ਕਿੱਥੋਂ ਆਈ ਹੈ ਕੁੜੀ? ਨਹੀਂ ਕਰਦਾ ਮੂਹਰੇ ਕਰ, ਇੱਧਰ ਕਰੋ ਉਹਨਾਂ ਨੂੰ ਵੀ, ਇਹਨਾਂ ਨੂੰ ਮੂਹਰੇ ਕਰੋ।
ਬਾਬਾ ਨਹੀਂ ਟਲਿਆ, ਬਿਠਾਤੀ ਕਾਰਵਾਈ। ਯਾਰ ਆ ਦੇਖੋ, ਵੀਡੀਓ ਨਾ ਬਣਾਇਆ ਕਰੋ ਬਈ ਬਣ ਕੇ, ਇਹਨਾਂ ਦਾ ਤਿੰਨ ਚਾਰ ਲੱਪੜ ਮਾਰ ਲਿਆ ਕਰੋ ਯਾਰ। ਬਾਕੀ ਜੇ ਵੀਡੀਓ ਬਣਾਉਂਦੇ ਹੋਣ ਤਾਂ ਨੈਟ ਤੇ ਅਪਲੋਡ ਨਾ ਕਰਿਆ ਕਰੋ ਭੈਣ ਚੋ। ਬਾਕੀ ਰਹੀ ਗੱਲ ਬਾਬੇ ਦੀ, ਬਾਬੇ ਨੂੰ ਆਪਾਂ ਕੁਛ ਨਹੀਂ ਕਵਾਂਗੇ, ਕਿਉਂਕਿ ਬਈ ਬਾਬੇ ਤੇ ਜਵਾਨੀ ਹੈ, ਜਵਾਨੀ ਸਾਰਿਆਂ ਤੇ ਆਉਂਦੀ ਹੈ।
ਫੋਨ ਵੀ ਕਰਿਆ ਤੂੰ ਨਾ ਚੱਕਿਆ, ਕੈਸਾ ਏ ਬੇਫਿਕਰਾ।
ਠੇਕੇਦਾਰਾ, ਡਰ ਤਾਂ ਨਹੀਂ ਲੱਗ ਰਿਹਾ?
ਮੈਂ ਤਾਂ ਬਾਰਡਰੋਂ ਪਾਰ ਤਾੜ ਤਾੜ ਕਰਾਈਏ, ਇੱਥੇ ਤਾਂ ਫੇਰ ਆਪਣਾ ਰਾਜ ਚੱਲਦਾ ਏ।
ਉਹ ਬਹਿ ਜਾ ਭੈਣ ਚੋ, ਢਿੱਡ 'ਚ ਕਿਵੇਂ ਟਿਕਿਆ ਹੋਏਗਾ? ਇੱਕ ਲੱਪੜ ਵੱਜਿਆ ਨਾ, ਚੱਤੜਾਂ ਵਾਲਾ ਪਾਸਾ ਸਾਈਡ ਤੇ ਹੋ ਜਾਊਗਾ। ਐਵੇਂ ਤਾਂ ਨਹੀਂ ਫਿਰ ਲੋਕ ਢਿੱਲੇ ਸੰਦ ਦੀ ਔਲਾਦ ਕਹਿੰਦੇ।
Ouch! अस्सलाम वालेकुम, कैसे हैं सब लोग? ठीक ठाक है?
ਭੈਣ ਚੋ ਪਾਕਿਸਤਾਨ 'ਚ ਵੀ ਟੈਂਪੂ ਰਹਿੰਦੇ ਹੋਏ, ਮੈਂ ਤਾਂ ਕਿਹਾ ਕਿਤੇ ਆਪਣੇ ਇੰਡੀਆ 'ਚ ਹੀ ਰਹਿੰਦੇ ਆ ਭੈਣ ਚੋ ਦੇ। ਇਹੋ ਜਿਹੇ ਟੈਂਪੂ 'ਚ ਤਾਂ ਭੈਣ ਚੋ ਮੱਥੇ 'ਚ ਮਾਰੇ ਛੁਣਛਣਾ।
इसमें बेसिकली मैंने रशियन सैलेड बनवाया है और हम लोग जब भी शिकागो जाते थे तब हम लोग ये सैलेड बड़े शौक से खाते थे।
ਸ਼ੈਲਸ਼ਨ ਨੂੰ ਭੈਣ ਚੋ ਬੜਾ ਤੂੰ ਦੱਸ ਸ਼ਾਹੀ ਪਨੀਰ ਤੇ ਖਾਈਏ ਨਾ ਨਾ ਤੈਨੂੰ ਕੀ ਪਤਾ ਭੈਣ ਜਿੱਥੇ ਬੋਤੀ ਨੇ ਲੇਡੇ ਤਲ ਕੇ ਦਿੱਤੇ ਹੋਣ।
तुम्हें कैसे पता चला?
मौका जो अ, कच्ची आबादी टाइप, कच्ची आबादी टाइप ही होता है ना वो लफ्ज है ना।
ਮੈਨੂੰ ਲੱਗਦਾ ਇਹਦੀ ਵੀ ਯਾਦਾਸ਼ਤ ਕਮਜ਼ੋਰ ਆ, ਮੈਨੂੰ ਲੱਗਦਾ ਇਹਨੂੰ ਵੀ ਖਵਾਉਣਾ ਪਊਗਾ ਗਧੇ ਦੇ ਦੁੱਧ ਦਾ ਪਨੀਰ।
Let me try, let me taste, क्या इसका टेस्ट कैसा है। Um, It's amazing.
ਦੇਖ ਦੇਖ ਭੈਣ ਚੋ ਕਰਦਾ ਦੇਖ, ਕਰਦਾ ਤਾਂ ਆਏ ਆ ਜਿਵੇਂ ਕਿਸੇ ਨੇ ਬਿਨਾਂ ਥੁੱਕ ਲਾ ਕੇ ਉੱਤੇ ਘਸਾਤਾ ਹੁੰਦਾ ਥੋੜਾ ਜਿਹਾ।
Cut off. Mm. मुझे नहीं पता।
ਤੈਨੂੰ ਪਤਾ ਵੀ ਨਹੀਂ ਹੋਣਾ ਚਾਹੀਦਾ, ਜੇਕਰ ਉਹਦੇ ਰਾਤ ਨੂੰ ਹੈਲਮਟ ਲਾਇਆ ਹੁੰਦਾ ਤਾਂ ਅੱਜ ਆਹ ਦਿਨ ਨਾ ਦੇਖਣੇ ਪੈਂਦੇ।
ਨੱਕ ਵਿੱਚ ਮੇਰੇ ਕੋਕਾ ਵੇ।
ਮੈਨੂੰ ਨੱਕ 'ਚ ਨਹੀਂ ਲੱਗਦਾ, ਬਾਹਾਂ 'ਚ ਲੱਗਦਾ। ਭੈਣ ਚੋ ਅੱਧ ਜੰਮੀ ਜੀ ਔਲਾਦ ਸਾਲੇ ਰੀਲਾਂ ਤਾਂ ਐਂ ਪਾਉਂਦੇ ਜਿਵੇਂ ਭੈਣ ਚੋਦਾਂ ਦੇ ਤਿੰਨ ਜਵਾਕ ਨੂੰ ਦੋ ਰੁੜਦੇ ਤੇ ਇੱਕ ਖੜਾ ਹੋ ਕੇ ਡਿੱਗ ਪੈਂਦਾ ਹੋਵੇ।
ਤੂੰ ਸਮਝਾ? ਹਾਂ। ਨਹੀਂ, ਤੂੰ ਸਮਝਾ ਨਹੀਂ।
ਮੈਨੂੰ ਤਾਂ ਸਮਝ ਨਹੀਂ ਆਉਂਦੀ ਕਿ ਮਾਪਿਓ ਇਹੋ ਜਿਹੀ ਔਲਾਦ ਕਿਉਂ ਜੰਮਦੀ ਹੈ, ਕਿ ਉਹਨਾਂ ਨੇ ਭੈਣ ਚੋ ਜ਼ਿੰਦਗੀ 'ਚ ਘਾਟਾ ਹੀ ਖਾਣਾ ਹੁੰਦਾ।
ਬਾਤ ਤਾਂ ਸਹੀ ਹੈ।
ਵਾਰੀ ਵਰਸੀ ਕਰਨ ਗਈ ਸੀ, ਖੜ ਕੇ ਲਿਆਂਦਾ ਲਾਲੂ, ਹਾਏ ਮੇਰਾ ਕਾਲੂ, ਹਾਏ ਮੇਰਾ ਕਾਲੂ, ਹਾਏ ਲੈ ਕਾਲੂ ਆ ਚੱਕਾ।
ਠੀਕ ਹੈ।
ਆ ਚੱਕ ਚੁੰਮਾ, ਪਤਾ ਨਹੀਂ ਵੀਰਵਾਰ ਹੈ ਕਿ ਜੁਮਾ ਅੱਜ ਹੈ, ਤਾਂ ਜੁਮਾ ਲੈ ਲਾ ਭਾਬੀ ਰਣਜੀਤ ਕੌਰ ਦਾ ਚੁੰਮਾ। Thank Ranjit Kaur ਭਾਬੀ ਵੱਲੋਂ। ਆ ਚੱਕ ਡੋਲਾ ਤੇ ਆ ਚੱਕ ਪੱਟ, ਭਾਬੀ ਰਣਜੀਤ ਕੌਰ ਨਹੀਂ ਕਿਸੇ ਨਾਲ ਵੀ ਘੱਟ ਕਈਆਂ ਤੇ ਭਾਬੀ ਕੱਢਦੀ ਆ ਵੱਟ।
ਨਾ ਨਾ ਨਾ, ਤੂੰ ਬੱਟ ਬੁੱਟ ਤਾਂ ਨਹੀਂ ਕੱਢਦੀ, ਪਰ ਇੰਨਾ ਹੀ ਹੈ, ਪਰ ਤੂੰ ਥੋੜੀ ਜਿਹੀ ਘੂਸੀ ਜ਼ਿਆਦੇ ਭੁਰ ਦਿੰਨੀ ਹੈ। ਤਾਈਆਂ ਮੈਂ ਤੈਨੂੰ ਕਹਿਣਾ ਨਾ ਐਸੇ ਕਰਕੇ ਕਿ ਕੇਲਾ ਨਾ ਖਾਇਆ ਕਰ, ਤੂੰ ਲੇਲਾ ਖਾਇਆ ਕਰ, ਲੇਲਾ।
ਤੇ ਫਿਰ ਮੇ ਆ ਕੇ ਮੇਰੇ ਘਰ ਦਾ ਖਰਚਾ ਚੱਕੋ ਨਾ ਕਿ ਉਹਦੀਆਂ ਉਹਨਾਂ ਦੀ ਸਕੂਲ ਦੀਆਂ ਫੀਸਾਂ ਦੋ।
ਬਹੁਤ ਤੇਰੇ ਪੱਪੂ ਦੀ ਗੋਲੀਏ, ਕਹਿੰਦੀ ਮੇਰੇ ਘਰਦਿਆਂ ਦਾ ਖਰਚਾ ਚੱਕੋ ਤੇ ਉਹਨਾਂ ਦੀ ਸਕੂਲਾਂ ਦੀ ਫੀਸ ਦਿਓ। ਕੀ ਗੱਲ, ਤੇਰੇ ਘਰਦੇ ਵਾਲੇ ਸਕੂਲ ਹੀ ਪੜ੍ਹੀ ਜਾਂਦੇ ਆ? ਫਿਰ ਐਵੇਂ ਤਾਂ ਨਹੀਂ ਕਿਸੇ ਸਿਆਣੇ ਨੇ ਸੱਚ ਹੀ ਕਿਹਾ ਕਿ ਮਾੜੀ ਧੀ ਨਾਲੋਂ ਪੁੱਤ ਬੋਲਾ ਚੰਗਾ। ਉਹ ਡਰੋ ਨਾ, ਬੇਬੇ ਪੈਗ ਨਹੀਂ ਲਾਉਂਦੀ, ਜਿਆਦੇ ਗਰਮੀ ਉਹਦੇ ਕਰਕੇ ਨਿੰਬੂ ਪਾਣੀ ਪੀਂਦੀ ਏ, ਨਿੰਬੂ ਪਾਣੀ।
ਵਧੀਆ ਜੀ। ਕੁਝ ਨਹੀਂ, ਲੰਮੇ ਪਿਆ ਸੀ ਦੁਕਾਨ ਤੇ ਸੀ ਇੱਥੇ ਕੱਪੜੇ ਵਾਲੀ ਤੇ। ਹਾਂਜੀ ਹਾਂਜੀ।
ਭੈਣ ਚੋ ਪਤਾ ਹੀ ਨਹੀਂ ਯਾਰ, ਕਮਾਲ ਹੋ ਗਈ ਭੈਣ ਚੋ, ਦੁਨੀਆ ਕਿੱਧਰ ਨੂੰ ਤੁਰੀ ਜਾਂਦੀ ਆ। ਆਹ ਖੱਚੂ ਜੇ ਦੀ ਵੀ ਸਹੇਲੀ ਐ।
ਬਣਿਆ ਬੈਠਾ ਹੁਣ ਸਲਮਾਨ ਖਾਨ।
ਮੈਂ ਤੇ ਤੇ ਨਹੀਂ ਕਰਦਾ ਦੀਦੀ ਹੁਣ।
ਉਦੋਂ ਮੈਂ ਸਾਰਾ ਕੁਝ ਹੀ ਸੁਣ ਲਿਆ ਸੀ ਜਦੋਂ ਕਹੀ ਜਾਂਦਾ ਸੀ ਉਹਨੂੰ ਵੀ ਮੈਂ ਤੈਨੂੰ ਭਜਾ ਕੇ ਲੈ ਜਾਊਂਗਾ। ਬਹੁਤ ਡੀਸੀ ਆ ਤੂੰ।
ਨਹੀਂ ਕਰਦਾ ਦਾ ਹੁਣ ਨਹੀਂ ਕਰਦਾ ਉਹ।
ਹੁਣ ਤੂੰ ਜਾ ਕੇ ਵਿਖਾਈ ਬਾਹਰ ਇਹਨੂੰ ਕਾਲਜੋਂ ਵੀ ਹਟਾਓ।
ਨਹੀਂ ਜਾਂਦਾ।
ਬਸ ਹਟ ਜੂਗਾ ਹੁਣ, ਗਾਂਹ ਤੋਂ ਕਾਲਜ ਨਹੀਂ ਜਾਣਾ, ਠੀਕ ਆ?
ਨਹੀਂ ਜਾਂਦਾ।
ਨਹੀਂ ਤਾਂ ਤੇਰੀ ਲੱਤ ਤੋੜ ਕੇ ਬਿਠਾ ਦੇਣਾ ਸੀ ਘਰੇ।
ਬਿਠਾ ਬਿਠਾ ਭੈਣੇ ਦੀ ਤਾਂ ਲੱਤ ਤੋੜ ਕੇ ਘਰੇ। ਐਵੇਂ ਭੈਣ ਚੋ ਸਟੇਜਾਂ ਤੇ ਆ ਕੇ ਗਾਣੇ ਨੂੰ ਸੁਰਾਂ ਤੋਂ ਬਾਹਰ ਕਰ ਦਿੰਦਾ ਹੈ।
ਕਿ ਤੇਰੀ ਭੁੱਲ ਤੂੰ ਮੇਰੇ ਅੱਗੋਂ ਖੰਗ ਜਾਏਗਾ, ਉਹ ਮੇਰਾ ਪੁੱਤਰ ਖੋਖਰਾਂ ਦਾ ਬਾਲ ਆ, ਤੇਰੇ ਵਿੱਚੋਂ ਵੀ ਲੰਘ ਜਾਂਗਾ।
ਉਹ ਬਸ ਬਸ, ਤੂੰ ਮੇਰੇ ਵਿੱਚੋਂ ਲੰਘਣ ਦੀ ਤਾਂ ਛੱਡ, ਤੂੰ ਮੇਰੇ ਕੋਲ ਦੀ ਲੰਘ ਕੇ ਦਿਖਾਈ। ਜੇ ਤੈਨੂੰ ਪਾਸੇ ਚੱਕ ਕੇ ਤੁਰਨ ਨਾ ਲਾਇਆ ਨਾ ਤਾਂ ਫਿਰ ਮੈਨੂੰ ਵੀ hharman ਕਿਹਨੇ ਕਿਹਾ। ਤੇ ਨਾਲੇ ਇੱਕ ਗੱਲ ਹੋਰ, ਤੁਰੇ ਜਾਂਦੇ ਤਾਂ ਪੱਦ ਨਿਕਲ ਜਾ ਕਰੂ ਤੇ ਤੈਨੂੰ ਪਤਾ ਨਹੀਂ ਲੱਗਿਆ ਕਰਨਾ।
ਹੋਇਆ ਤਾਂ ਕੀ ਆ, ਹੋਣਾ ਤਾਂ ਕੁਛ ਨਹੀਂ ਸੀਗਾ, ਬਸ ਤੁਹਾਨੂੰ ਜੰਮਣ ਵੇਲੇ ਹੀ ਬੜਾ ਹਨੇਰਾ ਪੈ ਗਿਆ ਸੀ। ਉਹ ਗਿਆਨੀ ਯਾਰਾ ਕਿਹੜੀ ਕੰਮੀ ਪੈ ਗਏ, ਇਹਦੇ ਨਾਲ ਤਾਂ ਚੰਗਾ ਭੈਣ ਚੋ ਆਪਦੀ ਇੱਜ਼ਤ ਵੇਚਿਆ ਕਰੋ, ਕੋਈ ਚਾਰ ਰੁਪਈਏ ਕਮਾਓ।
ਉਹ ਕੀ ਕਰਦੇ ਤਾਰੀਫ ਮੇਰੇ ਨੱਕ ਦੀ।
ਲੈ ਇੱਧਰ ਸਿਰੇ ਦਾ ਅੱਲੜ ਗੱਭਰੂ ਮੁਟਿਆਰ ਦਾ ਡਾਂਸ ਚੈੱਕ ਕਰੋ ਟੈਂਪੂ ਦਾ।
ਨੂਰ ਦੁੱਧ ਚੁੰਗੀ ਜਾਂਦਾ।
ਉਹ ਤਾਂ ਸਾਨੂੰ ਵੀ ਦਿਖੀ ਜਾਂਦਾ ਕਿ ਨੂਰ ਦੁੱਧ ਚੁੰਗੀ ਜਾਂਦਾ, ਅਸੀਂ ਕਦੋਂ ਕਿਹਾ ਨੂਰ ਮੁੰਮਾ ਚੁੰਗੀ ਜਾਂਦਾ। ਉਹ ਵੱਡਿਆ ਗੈਂਗਸਟਰਾ, ਤੂੰ ਬਹਿ ਜਾ, ਕਿਸੇ ਦਿਨ ਮੈਂ ਤੇਰੇ ਲੂਲੂ ਪਾ ਦੇਣਾ। ਇਹੋ ਜਿਹੇ ਗੈਂਗਸਟਰ ਮਾਪਿਓ ਜਾਣ ਕੇ ਜੰਮਦੇ ਤਾਂ ਕਿ ਵੱਡੇ ਕਰਕੇ ਲੜਾਈ 'ਚ ਮਰਾਵਾਂਗੇ ਤੇ ਪੈਸੇ ਲਵਾਂਗੇ।
ਆ ਮੁੰਡੇ ਦਾ ਆਇਆ ਸੀ ਵੀਜ਼ਾ, ਇਹ ਝਾਂਜਰ ਪਾ ਕੇ ਕਹਿੰਦਾ ਤਾਂ ਮੈਨੂੰ ਨੇ ਵੀਜ਼ਾ ਆਇਆ ਸੀ ਇਹਦਾ। ਕਿੰਨੇ ਇੱਕ ਹਫ਼ਤੇ ਦੇ ਵਿੱਚ ਵਿੱਚ ਪਹਿਲਾਂ ਹੀ ਆ ਗਿਆ, ਇੱਕ ਹਫ਼ਤੇ ਤੋਂ।
ਫੇਰ ਕਿਹਨਾਂ ਨੂੰ ਕਹਿੰਦੇ ਕੂਸੇ ਕਹਿੰਦੇ ਆ ਬਈ। ਹੁਣ ਮੈਨੂੰ ਐ ਦੱਸੋ ਵੀ ਇਹਨਾਂ ਨੇ ਕੂਸੇ ਹੀ ਆ, ਇਹਨਾਂ ਨੂੰ ਐ ਪੁੱਛਿਆ ਵੀ ਆ ਪਹਿਲਾਂ ਵੀਜ਼ਾ ਕਿ ਪਾਸਪੋਰਟ ਹੈ?
ਬਾਤ ਸਹੀ ਹੈ।
ਆ ਜਿੰਨੇ ਵੀ ਬਾਬੇ ਬੂਬੇ ਨਾ ਸਾਰੇ ਹੀ ਹਿੱਲ ਗਏ, ਇੱਥੇ ਤਾਂ ਪਤਾ ਲੱਗਦਾ ਕਿ ਢਿੱਲੇ ਕੇਲੇ ਦੀ ਔਲਾਦ ਹੈ।
ਮੈਂ ਤੁਹਾਨੂੰ ਪਹਿਲਾਂ ਦੇਖਿਆ ਕਿਤੇ,
ਮੈਂ ਵੀ ਦੇਖਿਆ ਕਿਤੇ।
ਹਾਂ, ਮੇਰੇ ਯਾਦ ਆ ਗਿਆ, ਮੈਂ ਤੁਹਾਨੂੰ ਪਹਿਲਾਂ ਕਿੱਥੇ ਦੇਖਿਆ। ਤੁਸੀਂ ਇਕੱਲੇ ਖੜੇ ਰੇਹੜੀ ਤੇ ਕੇਲੇ ਲਈ ਜਾਂਦੇ ਸੀ, ਕੇਲੇ। ਸਾਲਾ ਭੈਣ ਚੋ ਬੜਾ ਕਮਜ਼ੋਰ ਲੈਗ ਪੀਸ ਹੈ। ਕੀ ਗੱਲ ਹੈ, ਇਹ ਮੁਰਗੀ ਨੂੰ ਪੋਲੀਓ ਹੋ ਗਿਆ ਸੀਗੇ? ਲੈਗ ਪੀਸ ਤਾਂ ਵਾਕਈ ਕਮਜ਼ੋਰ ਆ, ਬਸ ਨਾਲ ਥੋੜੀ ਜਿਹੀ ਇੱਕ ਖੁਰਕ ਪੈ ਗਈ ਸੀ।
ਬਾਤ ਸਹੀ ਹੈ।
ਹਾਂ, ਚੌਵੀ ਹਜ਼ਾਰ ਦਾ ਤਾਂ ਕੱਛਾ ਜਿਹੜਾ ਮੈਂ ਪਾਉਣਾ।
ਚੌਵੀ ਹਜ਼ਾਰ ਕੱਛੇ ਤਾਂ ਗੱਲ ਛੱਡ, ਜੇਕਰ ਤੈਨੂੰ ਵੇਚਣ ਜਾਵੜੀ ਨਾ ਤੂੰ ਆਪ ਨਹੀਂ ਚੌਵੀ ਰੁਪਈਆਂ ਦਾ ਵਿਕਣਾ। ਆਹ ਕਿਹੜੀ ਕੰਪਨੀ ਦਾ ਮੁਰਗਾ ਓਏ? ਲੈਗ ਪੀਸ ਤਾਂ ਮੈਨੂੰ ਇਹਦਾ ਵੀ ਕਮਜ਼ੋਰ ਹੀ ਲੱਗਦਾ। ਦੇਖ ਬਾਲ ਤਾਂ ਭੈਣ ਚੋ ਨੇ ਐਂ ਵਧਾ ਰੱਖਿਆ ਜਿਵੇਂ ਲੂਲੂ ਤੇ ਵਾਲ ਵਧੇ ਹੁੰਦੇ ਆ। ਰਾਤੀ ਭੁੱਖਾ ਸੀ ਰਕਾਨੇ। ਸਾਲੇ ਅੱਜ ਕੱਲ ਦੇ ਜਵਾਕ ਲੋਲੇ ਜੇ ਤਿੰਨ ਤਿੰਨ ਚਾਰ ਚਾਰ ਸਹੇਲੀਆਂ ਚੱਕੀ ਫਿਰਦੇ ਆ।
ਬਾਤ ਸਹੀ ਹੈ।
ਮੂਹਰੇ ਖੜੀ ਤਾਂ ਵੀ ਮੈਨੂੰ ਖਾਬ ਲੱਗੀ ਜਾਵੇ, ਫੁੱਲ ਛੱਡ ਫੁੱਲਾਂ ਵਾਲਾ ਬਾਗ ਲੱਗੀ ਜਾਵੇ।
ਇਹ ਕਿਹੜੇ ਬਾਗ ਆ ਗਏ? ਦੇਖਣ ਦੇ ਵਿੱਚ ਭੈਣ ਚੋ ਇੱਕ ਤਾਂ ਐਂ ਲੱਗਦਾ ਜਿਵੇਂ ਢਿੱਲਾ ਕੇਲਾ ਹੁੰਦਾ ਤੇ ਦੂਜੀ ਲੱਗਦੀ ਹੈ ਸੁੱਕੀ ਅੰਬੀ ਹੁੰਦੀ ਹੈ।
ਗੈਸ ਇਹਨਾਂ ਨੇ ਐਨਕ ਲਾ ਲਈ।
ਕਹਿੰਦੇ ਲਾਓ, ਮੈਂ ਕਿਹਾ ਲਾ ਲੈਣਾ, ਵੈਸੇ ਤਾਂ ਕਦੇ ਲਾਈ ਨਹੀਂ।
ਤਾਂ ਠੀਕ ਹੈ।
ਫੋਨ ਆ ਗਿਆ ਮੈਨੇਜਰ ਨੂੰ।
ਇਹ ਵੀ ਭੈਣ ਦੇ ਲੱਕੜ ਫੀਲਿੰਗ ਤਾਂ ਐ ਲੈਂਦੇ ਨੇ ਜਿਵੇਂ ਸਟਾਰ ਹੁੰਦੇ ਨੇ, ਪਰ ਸਟਾਰ ਘੱਟ ਤੇ ਬੇਕਾਰ ਜ਼ਿਆਦੇ ਲੱਗਦੇ ਐ।
ਚਲੋ ਇਹਨਾਂ ਨੂੰ ਮੰਨ ਲੈਂਦੇ ਹਾਂ ਕਿ ਇਹ ਸਟਾਰ ਹੈ, ਤੁਸੀਂ ਵੀ ਮੰਨ ਲਓ ਕਿ ਇਹ ਸਟਾਰ ਹੈ, ਪਰ ਮੈਂ ਇਹਨਾਂ ਨੂੰ ਐਂ ਮੰਨੂਗਾ ਇਹ ਸਟਾਰ ਤਾਂ ਹੈਗੇ ਆ, ਪਰ ਇਹ ਸਟਾਰ ਕੂਸਿਆਂ ਦੇ ਸਟਾਰ ਹੈ।
ਤੇ ਮੇਰੀ ਫਰੈਂਡ ਦਾ ਵਿਆਹ ਸੀ ਤੇ ਅਸੀਂ ਵਿਆਹ ਤੇ ਪਹੁੰਚਿਆ। ਸਭ ਤੋਂ ਪਹਿਲਾਂ ਅਸੀਂ ਪਾਣੀ ਪੀਤਾ, ਉਸ ਤੋਂ ਬਾਅਦ ਅਸੀਂ ਸਿੱਧਾ ਗੋਲ ਗੱਪੇ ਖਾਣ ਲੱਗ ਗਏ ਕਿਉਂਕਿ ਗੋਲ ਗੱਪੇ ਮੇਰੀ ਫੇਵਰਟ ਨੇ। ਉਸ ਤੋਂ ਬਾਅਦ ਅਸੀਂ ਖਾਧੇ ਨਿਊਡਲਸ, ਚਾਊਮਿਨ, ਬਹੁਤ ਸਵਾਦ ਬਣੇ ਸੀ ਵੈਸੇ, ਬਹੁਤ ਹੀ ਜ਼ਿਆਦਾ।
ਜੇ ਤੁਸੀਂ ਵੀ ਖਾਣੇ ਆ ਤਾਂ ਤੁਸੀਂ ਫ੍ਰੀ ਦੇ ਵਿਆਹ 'ਚ ਵੀ ਜਾ ਸਕਦੇ ਹੋ। ਵੈਸੇ ਅਸੀਂ ਤਾਂ ਇਨਵਾਈਟਡ ਆ, ਅਸੀਂ ਤਾਂ ਤਾਂ ਹੀ। ਹੂੰ ਪਤਾ ਨਹੀਂ ਸਵਾਦ ਹੈ ਤੇ ਭੁੱਖ ਲੱਗੀ ਤਾਂ ਸਵਾਦ ਲੱਗ ਰਿਹਾ।
ਇਹ ਵੀ ਭੁੱਖੇ ਨੰਗੇ ਹੀ ਆ, ਬਿਨਾਂ ਸੱਦੇ ਸਦਾਈ ਹਰ ਇੱਕ ਦੇ ਵਿਆਹ 'ਚ ਜਾ ਵੜਦੇ ਆ ਤੇ ਵਿਆਹ 'ਚ ਜਾ ਕੇ ਉੱਥੇ ਕੈਮਰਾ ਦਾ ਐਂ ਚੱਕ ਲੈਣਗੀਆਂ ਜਿਵੇਂ ਲਾਗੀਆਂ ਨੂੰ ਲੀੜੇ ਵੰਡੀ ਜਾਂਦੇ ਹੁੰਦੇ ਆ। ਇਹ ਲਾਗੀ ਐ ਲਾਗੀ ਭਾਂਡੇ ਮਾਂਜਣ ਵਾਲੇ।
ਘਰੋਂ ਨਿਕਲਦੇ ਬਾਹਰ ਹੀ ਨੱਬੇ ਪਿੰਡਾਂ 'ਚ ਟੈਨਸ਼ਨ ਪੈ ਜਾਂਦੀ ਆ, ਨਾਕੇ ਲੱਗ ਜਾਂਦੇ ਆ, ਪੁਲਿਸ ਵਾਲੇ ਦੁਆਲੇ ਘੁੰਮਣ ਲੱਗ ਪੈਂਦੀ ਆ, ਘਰੇ ਵਰਗੇ ਰਜਾਈ 'ਚ ਲੁਕਣ ਲੱਗ ਪੈਂਦੇ ਆ। ਬਦਮਾਸ਼ੀ ਆ ਸਾਡੀ ਪੂਰੀ, ਲੱਗੀ ਸਮਝ।
ਉਹ ਭਰਾਵਾ ਤੂੰ ਹੌਲੀ ਬੋਲਿਆ ਕਰ ਹੌਲੀ, ਕਿਸੇ ਦਿਨ ਨੂੰ ਤੇਰਾ ਵਿੱਚ ਲੀਂਡ ਨਿਕਲ ਜੂਗਾ। ਤਾਂ ਫਿਲਹਾਲ ਯਾਰ ਅੱਜ ਦੀ ਵੀਡੀਓ ਇੱਥੇ ਤੱਕ ਹੀ। ਕਿੱਦਾਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ। ਤੇ ਨੂਰ ਫੇਰ ਦੁੱਧ ਚੁੰਗੀ ਜਾਂਦਾ। ਲਾਈਕ ਸਬਸਕ੍ਰਾਈਬ ਜਰੂਰ ਕਰਿਓ। ਹਾਂ, ਆ ਮੇਰੀ ਇੰਸਟਾ ਆਈਡੀ ਹੈ, ਤੁਸੀਂ ਇੱਥੇ ਮੇਰੀ ਆਈਡੀ ਤੋਂ ਜਾ ਕੇ ਫੋਲੋ ਜਰੂਰ ਕਰਿਓ। ਜੇਕਰ ਤੁਹਾਡੇ ਦਿਮਾਗ ਦੇ ਵਿੱਚ ਕੋਈ ਵੀ ਸਵਾਲ ਆਉਂਦਾ ਤਾਂ ਤੁਸੀਂ ਮੈਨੂੰ ਪੁੱਛ ਸਕਦੇ ਹੋ।
ਠੀਕ ਹੈ, ਸਮਝ ਗਿਆ।